ਅ, ਬਰਜਿੰਦਰ ਸਿੰਘ ਪਰਵਾਨਾ, ਦਮਦਮੀ ਟਕਸਾਲ ਜਥਾ ਰਾਜਪੁਰਾ ਜੀ। ਅ, ਅੱਜ ਜੀ ਰਗ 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 ਸਾਡੇ ਬਲਦੀ ਅੱਗ, ਖੌਫ ਨਾ ਕੋਈ ਚਿਹਰੇ ਕਰਦੇ ਨੇ ਦਗ ਦਗ, ਅਣਖਾਂ ਪੁਗਾਉਂਦੇ ਸਾਨੂੰ ਜਾਣਦਾ ਏ ਜੱਗ, ਅਸੀਂ ਜਿੱਤੇ ਆ ਮੈਦਾਨ ਬੰਨ ਸਿਰ ਉੱਤੇ ਪੱਗ। ਸੋ ਅੱਜ ਇਹ ਦਸਤਾਰ ਦਾ ਮੁਕਾਬਲਾ ਜਿਹੜਾ ਅ, ਖੰਨੇ ਸ਼ਹਿਰ ਦੇ ਵਿੱਚ ਵੀਰ ਗੁਰਸੀਰਤ ਸਿੰਘ ਬਾਦਸ਼ਾਹ ਤੇ ਵੀਰ ਹੇਮਪ੍ਰੀਤ ਸਿੰਘ ਤੇ ਉਹਨਾਂ ਦੇ ਸਾਰੇ ਸਪੋਰਟਰ ਵੀਰ ਭੈਣ ਭਰਾਵਾਂ ਵੱਲੋਂ ਅੱਜ ਉਲੀਕਿਆ ਗਿਆ। ਸਾਨੂੰ ਬਹੁਤ ਖੁਸ਼ੀ ਹੈ ਇੱਥੇ ਗੁਰੂ ਨਾਨਕ ਦੇ ਘਰ ਦੀ ਜਿਹੜੀ ਹੈ ਫੁਲਵਾੜੀ, ਗੁਰੂ ਕਲਗੀਧਰ ਪਾਤਸ਼ਾਹ ਦੇ ਪਰਿਵਾਰ ਦਾ ਜਿਹੜਾ ਇਹ ਬਗੀਚਾ ਜਿਹੜਾ ਇਹ ਮਹਿਕ ਰਿਹਾ। ਸੋ ਅੱਜ ਗੁਰੂ ਨਾਨਕ ਪਾਤਸ਼ਾਹ ਦੇ prakash purab ਨੂੰ ਮੁੱਖ ਰੱਖ ਕੇ ਜਿਹੜਾ ਅੱਜ ਦਾ ਇਹ ਪ੍ਰੋਗਰਾਮ ਜਿਹੜਾ ਉਲੀਕਿਆ ਗਿਆ, ਤੇ ਮੈਂ ਬੇਨਤੀ ਕਰਾਂਗਾ ਵੀ ਗੁਰੂ ਪਾਤਸ਼ਾਹ ਦੇ ਪੁਰਬ ਮਨਾਏ ਤਾਂ ਹੀ ਸਫਲੇ ਨੇ ਜੇਕਰ ਅਸੀਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਗੁਰੂ ਨਾਨਕ ਪਾਤਸ਼ਾਹ ਦੇ ਸਿਧਾਂਤ ਨਾਲ ਜੋੜ ਸਕੀਏ, ਕਲਗੀਧਰ ਪਾਤਸ਼ਾਹ ਦੇ ਉਸ ਸਿਧਾਂਤ ਨਾਲ ਜੋੜ ਸਕੀਏ। ਠੀਕ ਹੈ, ਕੀਰਤਨ ਦਰਬਾਰ ਵੀ ਸਫਲੇ ਨੇ, ਲੰਗਰ ਲਾਉਣੇ ਵੀ ਸਫਲੇ ਨੇ, ਪਰ ਜੇਕਰ ਅਸੀਂ ਗੁਰੂ ਨਾਨਕ ਪਾਤਸ਼ਾਹ ਦੇ ਸਿਧਾਂਤ ਨੂੰ ਬਚਾਉਣਾ ਤਾਂ ਸਾਨੂੰ ਨੌਜਵਾਨ ਪੀੜ੍ਹੀ ਤੇ, ਸਾਨੂੰ ਸਾਡੇ ਯੂਥ ਤੇ, ਸਾਨੂੰ ਸਾਡੇ ਗਰਾਊਂਡ ਲੈਵਲ ਦੇ ਉੱਪਰ ਕੰਮ ਜਿਹੜਾ ਕਰਨਾ ਪਏਗਾ। ਤੇ ਵੀਰ ਗੁਰਸੀਰਤ ਸਿੰਘ ਤੇ ਵੀਰ ਹੇਮਪ੍ਰੀਤ ਸਿੰਘ ਹਰਾਂ ਨੇ ਇਹ ਕਾਰਜ ਨੂੰ ਬਹੁਤ ਬਖੂਬੀ ਨਿਭਾਇਆ। ਤੇ ਪਲੱਸ ਇਹਦੇ 'ਚ ਬੜੀ ਵਧੀਆ ਗੱਲ ਹੈ ਵੀ ਗੁਰਸੀਰਤ ਸਿੰਘ ਆਪ ਅੰਮ੍ਰਿਤਧਾਰੀ ਨੌਜਵਾਨ ਹੈ ਤੇ ਸਿੱਖੀ ਸਰੂਪ ਵਿੱਚ ਸੰਪੂਰਨ ਨੌਜਵਾਨ ਹੈ। ਐਸੇ ਨੌਜਵਾਨ, ਠੀਕ ਹੈ ਉਹ ਸਿਆਸਤ ਪੱਖੋਂ ਕਿਸੇ ਇੱਕ ਪਾਰਟੀ ਨਾਲ ਜੁੜਿਆ ਹੋਇਆ, ਪਰ ਜਿਹੜੇ ਸਿਆਸਤ ਨਾਲ ਜੁੜ ਕੇ ਨਾਲ ਧਰਮ ਦੀ ਜਾਣਕਾਰੀ ਰੱਖਦੇ ਨੇ, ਐਸੇ ਨੌਜਵਾਨਾਂ ਦੀ ਜਿਹੜੀ ਹੈ ਉਹ ਸਿਆਸਤ ਦੇ ਵਿੱਚ ਬਹੁਤ ਜ਼ਰੂਰਤ ਹੈ। ਹੁਣ ਕਲਗੀਧਰ ਪਾਤਸ਼ਾਹ ਦੇ ਬੋਲ ਨੇ, ਰਾਜ ਬਿਨਾਂ ਨਾ ਧਰਮ ਚਲਾ ਹੈ, ਧਰਮ ਬਿਨਾਂ ਸਭ ਦਲਾ ਮਲਾ ਹੈ। ਸੋ ਰਾਜਨੀਤੀ ਨੂੰ ਪੈਰ ਦੀ ਜੁੱਤੀ ਸਮਝਿਆ ਤੇ ਧਰਮ ਨੂੰ ਸਿਰ ਦਾ ਤਾਜ ਸਮਝਿਆ, ਪਰ ਅੱਜ ਜਿਹੜਾ ਧਰਮ ਹੈ ਉਹਨੂੰ ਪੈਰਾਂ 'ਚ ਲੈ ਕੇ ਆਪਾਂ ਜੁੱਤੀ ਨੂੰ ਸਿਰ ਤੇ ਰੱਖੀ ਫਿਰਦੇ ਹਾਂ। ਪਰ ਜੇ ਐਸੇ ਨੌਜਵਾਨ ਰਾਜਨੀਤੀ ਵਿੱਚ ਜਿਵੇਂ ਬਖੂਬੀ ਤੁਹਾਡੇ ਖੰਨੇ ਸ਼ਹਿਰ ਦੇ ਵਿੱਚ ਨੌਜਵਾਨ ਬਹੁਤ ਕੰਮ ਕਰ ਰਿਹਾ, ਔਰ ਕੋਈ ਇਸ ਨੌਜਵਾਨ ਤੇ ਇੱਕ ਦਾਗ ਵੀ ਨਹੀਂ, ਕਿਸੇ ਇੱਕ ਰੁਪਈਏ ਦਾ ਦਾਗ ਵੀ ਨਹੀਂ, ਕਿਉਂਕਿ ਅਸੀਂ ਵਿੱਚ ਵਿਚਰਦੇ ਹਾਂ, ਸੁਣਦੇ ਹਾਂ ਨੌਜਵਾਨਾਂ ਤੋਂ। ਤੇ ਅੱਜ ਅਸੀਂ ਇਸ ਪ੍ਰੋਗਰਾਮ, ਇਹ ਸਾਡੇ ਘਰ ਦਾ ਆਪਣਾ ਪ੍ਰੋਗਰਾਮ ਹੈ, ਸਾਡਾ ਬੱਚਾ, ਸਾਡਾ ਭਾਣਜਾ ਹੈ, ਤੇ ਅਸੀਂ ਅਰਦਾਸ ਕਰਦੇ ਹਾਂ ਕਿ ਨੌਜਵਾਨ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੋਵੇਂ ਭਰਾ ਕਰਨ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬੜੇ ਕਾਰਜ ਤੁਸੀਂ ਇਹਨਾਂ ਨੌਜਵਾਨਾਂ ਵੱਲੋਂ ਵੇਖੋਗੇ, ਜਿਵੇਂ ਅੱਖਾਂ ਦੇ ਲੋੜਵੰਦਾਂ ਦੇ ਆਪਰੇਸ਼ਨ ਕਰਨੇ ਨੇ, ਡਾਇਲਸਿਸ ਸੈਂਟਰ ਨੇ, ਕੋਈ ਹੋਰ ਜਿਹੜੀਆਂ ਨੇ ਸੇਵਾਵਾਂ ਜਿਹੜੀਆਂ ਨੇ ਇਹਨਾਂ ਨੌਜਵਾਨਾਂ ਵੱਲੋਂ ਸ਼ੁਰੂ ਕੀਤੀਆਂ ਜਾਣਗੀਆਂ। ਤੇ ਇੱਕ ਪ੍ਰੋਗਰਾਮ ਹੋਰ ਬੱਚਿਆਂ ਦਾ ਕੌਣ ਬਣੇਗਾ ਪਿਆਰ ਦਾ ਪਿਆਰਾ, ਜਿਵੇਂ ਕੌਣ ਬਣੇਗਾ ਕਰੋੜਪਤੀ ਹੁੰਦਾ, ਉਸ ਤੋਂ ਵੱਡੇ ਪੱਧਰ ਦਾ ਪ੍ਰੋਗਰਾਮ ਜਿਹੜਾ ਉਹ ਵੀ ਆਉਣ ਵਾਲੇ ਸਮੇਂ 'ਚ ਬੱਚਿਆਂ ਵਾਸਤੇ ਤੇ ਵੱਡਿਆਂ ਵਾਸਤੇ, ਉਹਦੇ 'ਚ ਵੱਡੇ ਵੀ ਭਾਗ ਲੈਂਦੇ ਨੇ, ਉਹ ਵੀ ਜਿਹੜਾ ਪ੍ਰੋਗਰਾਮ ਹੈ ਉਹ ਜਲਦੀ ਉਲੀਕਿਆ ਜਾਏਗਾ। ਤੇ ਮੈਂ ਖੰਨੇ ਸ਼ਹਿਰ ਨੂੰ, ਖੰਨੇ ਸ਼ਹਿਰ ਦੇ ਵਾਸੀਆਂ ਨੂੰ ਤੇ ਖਾਸ ਕਰਕੇ ਆਪ ਮੀਡੀਆ ਨੂੰ ਮੈਂ ਇਹ ਬੇਨਤੀ ਕਰਾਂਗਾ ਵੀ ਇਸੇ ਤਰ੍ਹਾਂ ਇਸ ਨੌਜਵਾਨ ਦਾ ਤੁਸੀਂ ਸਾਥ ਦਿੰਦੇ ਰਹੋ, ਤਾਂ ਜੋ ਇਹ ਨੌਜਵਾਨ ਵੀ ਇੱਕ ਖਿੜਦਾ ਗੁਲਾਬ ਜਿਹੜਾ ਮਹਿਕਾਂ ਵੰਡਦਾ ਹੋਇਆ ਖੰਨੇ ਸ਼ਹਿਰ ਨੂੰ ਹੋਰ ਬੁਲੰਦੀਆਂ ਤੇ ਲੈ ਕੇ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦੇ ਵਿੱਚ ਲਗਭਗ ਜੀ ਨੌ ਸਾਲ ਤੋਂ ਸ਼ੁਰੂ, ਸੱਤ ਅੱਠ ਅੱਠ ਸਾਲ ਸ਼ੁਰੂ ਕਰ ਲਏ ਸੀਗੇ ਤੇ ਲਗਭਗ ਉੱਪਰ ਪੱਚੀ ਸਾਲ ਤੱਕ, ਉੱਪਰ ਵੀ ਪੱਚੀ ਸਾਲ ਤੋਂ ਆ ਜੇ ਤੇ ਪੱਚੀ ਸਾਲ ਤੱਕ ਦੀ ਉਮਰ ਦੇ ਬੱਚੇ ਜਿਹੜੇ ਨੇ ਇਹਦੇ ਵਿੱਚ ਭਾਗ ਲੈ ਰਹੇ ਨੇ, ਪਿੰਡਾਂ ਦੇ, ਸ਼ਹਿਰਾਂ ਦੇ। ਇਹ ਉਹ ਬੱਚੇ ਜਿਨ੍ਹਾਂ ਨੇ ਬਕਾਇਦਾ ਰਜਿਸਟ੍ਰੇਸ਼ਨ ਜਿਹੜੀ ਹੈ ਕਰਵਾਈ ਹੈ ਪ੍ਰੋਪਰ, ਤੇ ਇਹਨਾਂ ਦੀ ਡਿਟੇਲ ਸਾਰੀ ਚੈੱਕ ਕੀਤੀ, ਆਧਾਰ ਕਾਰਡ ਸਾਰਾ ਕੁਝ, ਬੜੀ ਮਿਹਨਤ ਕੀਤੀ ਨੌਜਵਾਨਾਂ ਨੇ ਇਸ ਵਾਸਤੇ।
ਸਭਾ ਆ ਰਹੀ ਆ,
ਸ਼ਹੀਦੀ ਸਭਾ ਦੇ ਵਿੱਚ ਅਸੀਂ ਪ੍ਰੋਗਰਾਮ ਲਿਖਾਂਗੇ ਜੀ। ਇੱਕ ਪ੍ਰੋਗਰਾਮ ਨੂੰ ਅਸੀਂ ਮੀਟਿੰਗ ਕੀਤੀ ਸੀ ਇੱਕ ਹੇਮਪ੍ਰੀਤ ਦੇ ਨਾਲ ਤੇ ਡਿਸਕਸ ਕਰ ਰਹੇ ਹਾਂ ਵੀ ਸ਼ਾਇਦ ਬਹੁਤ ਵੱਡੇ ਪੱਧਰ ਤੇ ਵੀ ਜਿਹੜਾ ਅੱਜ ਤੱਕ ਖੰਨੇ ਸ਼ਹਿਰ 'ਚ ਇੱਦਾਂ ਦਾ ਕੋਈ ਗੁਰਮਤਿ ਦਾ ਮੁਕਾਬਲਾ ਨਾ ਹੋਇਆ ਹੋਵੇ, ਉਸ ਲੈਵਲ ਦਾ ਪ੍ਰੋਗਰਾਮ ਸ਼ਹੀਦੀ ਦਿਨਾਂ 'ਚ ਕਰਨ ਦੀ ਕੋਸ਼ਿਸ਼ ਹੈ। ਹਾਂਜੀ, ਧੰਨਵਾਦ।
ਅ, ਮੇਰਾ ਨਾਮ ਗੋਲਡੀ ਬੀਬੀ ਹੈ ਜੀ।
ਕੀ ਪ੍ਰੋਗਰਾਮ ਸੀ ਅੱਜ?
ਅ, ਸਭ ਤੋਂ ਪਹਿਲਾਂ ਤਾਂ ਇੱਕ ਫਤਿਹ ਦੀ ਸਾਂਝ ਪਾਈਏ ਜੀ, ਗੱਜ ਕੇ ਆਖੀਏ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਅੱਜ ਧੰਨ ਧੰਨ ਸ਼੍ਰੀ guru nanak dev ji ਦੇ prakash purab ਨੂੰ ਮੁੱਖ ਰੱਖਦੇ ਹੋਏ ਖੰਨੇ ਦੇ ਵਿੱਚ ਸਾਡਾ ਬੜਾ ਹੀ ਪਿਆਰਾ ਵੀਰ ਹੈ ਬਾਦਸ਼ਾਹ, ਇਹਨਾਂ ਦੀ ਪੂਰੀ ਟੀਮ ਵੱਲੋਂ ਇੱਕ ਦਸਤਾਰ, ਬੜਾ ਸੁੰਦਰ dastar mukabla ਜਿਹੜਾ ਕਰਵਾਇਆ ਗਿਆ ਜੀ ਸਿੰਘ ਸਭਾ ਗੁਰਦੁਆਰਾ ਸਾਹਿਬ ਦੇ ਵਿੱਚ। ਸੋ ਇੱਥੇ ਪੂਰੇ punjab, ਮੈਂ ਕਹਿ ਸਕਦਾ ਪੂਰੇ, ਮੈਨੂੰ ਲੱਗਦਾ ਵੀ ਬੜੀ ਦੂਰੋਂ ਦੂਰੋਂ ਹਿੰਦੁਸਤਾਨ ਤੋਂ ਮੁੰਡੇ, ਬੜੀ ਅਦਰ ਸਟੇਟਾਂ ਦੇ ਵਿੱਚੋਂ ਵੀ ਮੁੰਡੇ ਜਿਹੜੇ ਸਰਦਾਰ ਆ, ਗੁਰਸਿੱਖ ਜਿਹੜੇ ਆ, ਪੱਗਾਂ ਬੰਨ੍ਹਦੇ ਬੜੀਆਂ ਸੋਹਣੀਆਂ ਸੋਹਣੀਆਂ, ਉਹ ਇੱਥੇ ਪਹੁੰਚੇ ਨੇ। ਸੋ ਇਹਨਾਂ ਸਾਰੇ ਬੱਚਿਆਂ ਦਾ ਮੈਂ ਦਿਲ ਦੀ ਗਹਿਰਾਈ ਤੋਂ ਇਹਨਾਂ ਦਾ ਧੰਨਵਾਦ ਕਰਦਾ ਕਿ ਇਹ ਆਪਣਾ ਕੀਮਤੀ ਸਮਾਂ ਕੱਢ ਕੇ ਜਿਹੜੇ ਇੱਥੇ ਦਸਤਾਰ ਮੁਕਾਬਲੇ 'ਚ ਪਹੁੰਚੇ ਆ। ਤੇ ਸਭ ਤੋਂ ਜ਼ਿਆਦਾ ਵੱਡਾ ਜਿਹੜਾ ਧੰਨਵਾਦ ਮੈਂ ਕਰਦਾ ਵਾਂ ਇਸ ਉਹ ਸੋਚ ਨੂੰ, ਜਿਹੜੀ ਸੋਚ ਨੇ ਆ ਜਿਹੜੇ ਹੀਰੇ ਆ ਇਸ ਸਥਾਨ ਦੇ ਉੱਤੇ ਜਿਹੜੇ ਲੈ ਕੇ ਆਂਦੇ ਬੁਲਾਏ ਨੇ। ਸੋ ਮੈਂ ਬਾਦਸ਼ਾਹ ਵੀਰ ਦਾ, ਜਿਹੜਾ ਗੁਰਸੀਰਤ ਵੀਰ ਆ ਸਾਡਾ ਬੜਾ ਪਿਆਰਾ ਮੇਰਾ ਵੱਡਾ ਵੀਰ, ਸੋ ਇਹਨਾਂ ਨੇ ਇਹਨਾਂ ਦਾ ਇਹਨਾਂ ਦੀ ਪੂਰੀ ਟੀਮ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਇਹਨਾਂ ਦੇ ਸ- ਇਹਨਾਂ ਦੇ ਜਿਹੜੇ ਇਹਨਾਂ ਦਾ ਹੌਸਲਾ ਹੈ, ਇਹਨਾਂ ਨੇ ਜੋ ਇਹ ਮੁਕਾਬਲਾ ਕਰਵਾਇਆ, ਇਹਦੇ ਬਦੌਲਤ ਹੀ ਜਿਹੜੇ ਇੱਥੇ ਮੁੰਡੇ ਜਿਹੜੇ ਪਹੁੰਚੇ ਨੇ। ਸੋ ਇੱਦਾਂ ਦੇ ਮੁਕਾਬਲੇ ਜਿਹੜੇ, ਮੈਂ ਤਾਂ ਇਹੀ ਬੇਨਤੀ ਕਰੂੰਗਾ ਜੀ ਕਿ ਇੱਦਾਂ ਦੇ ਮੁਕਾਬਲੇ ਹਰੇਕ ਪਿੰਡ ਦੇ ਵਿੱਚ, ਹਰੇਕ ਮੁਹੱਲੇ, ਹਰੇਕ ਸ਼ਹਿਰ ਦੇ ਵਿੱਚ ਹੋਣੇ ਚਾਹੀਦੇ ਆ, ਕਿਉਂਕਿ ਗੁਰੂ ਮਹਾਰਾਜ ਜੀ ਨੇ ਸਾਨੂੰ ਇਹ ਇਕੱਲਾ ਕੱਪੜਾ ਨਹੀਂ ਹੈਗਾ, ਇਹ ਗੁਰੂ ਮਹਾਰਾਜ ਜੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਤਾਜ ਬਖਸ਼ੇ ਨੇ। ਪੱਗ ਦੇ ਨਾਲ ਹੀ ਸਾਡੀ ਸਰਦਾਰੀ ਆ, ਦੁਨੀਆ ਦੇ ਉੱਤੇ ਸਾਡੀ ਪਹਿਚਾਣ ਆ। ਸੋ ਇੱਦਾਂ ਦੇ ਮੁਕਾਬਲੇ ਜ਼ਰੂਰ ਹੋਣੇ ਚਾਹੀਦੇ ਆ। ਤੇ ਮੈਂ ਤਾਂ ਇੱਕ ਬੇਨਤੀ ਹੋਰ ਕਰੂੰਗਾ ਕਿ ਜਿਹੜੇ ਮੁੰਡੇ ਜਿਹੜੇ ਪੱਗਾਂ ਨਹੀਂ ਵੀ ਬੰਨ੍ਹਦੇ, ਮੋਨੇ ਨੇ, ਉਹ ਵੀ ਜ਼ਰੂਰ ਪੱਗ ਸਜਾਇਆ ਕਰੋ। ਸੋ ਇੰਨੀ ਕੁ ਬੇਨਤੀ ਕਰਨੀ ਸੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਸਭ ਜਾਣਦੇ ਹੀ ਹੋ ਕਿ ਗੁਰੂ ਨਾਨਕ ਪਾਤਸ਼ਾਹ ਸਾਹਿਬ ਜੀ ਦੇ prakash purab ਨੂੰ ਮੁੱਖ ਰੱਖਦੇ ਹੋਏ ਅੱਜ ਹਲਕਾ Khanna ਵਿਖੇ ਇੱਕ ਬਹੁਤ ਹੀ ਸੁੰਦਰ dastar mukabla ਹੋਇਆ, ਜਿਸ ਦੇ ਵਿੱਚ punjab ਭਰ ਦੇ ਵਿੱਚ ਬੱਚਿਆਂ ਨੇ ਵੱਖ-ਵੱਖ ਥਾਵਾਂ ਤੋਂ, ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ ਆ ਕੇ ਭਾਗ ਲਿਆ। ਇਸ ਸਾਡੇ ਹਲਕਾ Khanna ਦੇ ਵਿੱਚ ਪਹਿਲਾਂ ਵੀ ਹੋਏ ਨੇ ਕਈ ਵਾਰੀ ਪ੍ਰੋਗਰਾਮ, ਤੇ ਸਿੱਖ ਇਤਿਹਾਸ ਦੇ ਨਾਲ ਅੱਜ ਦੀ ਪੀੜ੍ਹੀ ਨੂੰ ਜੋੜਨਾ, ਅਸੀਂ ਪਹਿਲਾਂ ਵੀ ਉਹ ਜੋੜੇ ਨੇ ਤੇ ਅੱਗੇ ਵਾਸਤੇ ਜੋੜਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸਿੱਖ ਨੌਜਵਾਨਾਂ ਦੇ ਵਿੱਚ ਇਸ ਚੀਜ਼ ਦੇ ਨਾਲ ਇੱਕ ਉਤਸ਼ਾਹ, ਇੱਕ ਦੂਜਾ ਜਾਗਰੂਕਤਾ ਦਾ ਸੰਦੇਸ਼ ਪੈਦਾ ਕਰਦੀ ਹੈ ਕਿਤੇ ਨਾ ਕਿਤੇ ਇਹ ਮੁ- ਮੁ- ਮੁਕਾਬਲੇ ਜੀ।
ਤੇ ਕਿਹੜੀ ਕਿਹੜੀ ਏਜ ਦੇ ਸੀ ਬੱਚੇ ਜਿਹੜੇ ਮੁਕਾਬਲੇ ਕਰਾਏ ਗਏ?
ਸਰ, ਵੱਖ-ਵੱਖ ਏਜ ਤੋਂ ਸੀਗੇ, ਉਹ ਤਿੰਨ ਬਣੇ ਸੀ ਗਰੁੱਪ ਸਰ। ਇੱਕ ਗਰੁੱਪ ਬਣਿਆ ਸੀ ਅੱਠ ਤੋਂ ਤੇਰਾਂ ਸਾਲ ਦਾ, ਚੌਦਾਂ ਤੋਂ ਅਠਾਰਾਂ ਸਾਲ ਦਾ, ਅਠਾਰਾਂ ਤੋਂ ਪੱਚੀ ਸਾਲ ਦਾ। ਬਿਲਕੁਲ ਜੀ।
ਬਸ ਜਿਵੇਂ ਅੱਗੇ ਸਭਾ ਵੀ ਆਉਣੀ ਹੈਗੀ ਆ, ਕਿ ਇਹ ਪ੍ਰੋਗਰਾਮ ਤੇ
ਬਿਲਕੁਲ ਸਰ, ਬਿਲਕੁਲ ਜੀ। ਦੇਖੋ ਸਾਡੇ ਦੇਖੋ ਧਰਮ ਨੇ ਪਹਿਲੇ ਸ਼ਹਾਦਤਾਂ ਬਹੁਤ ਦਿੱਤੀਆਂ ਨੇ, ਉਹਨਾਂ ਉਹਨਾਂ ਸ਼ਹੀਦੀਆਂ ਦੇ ਉੱਤੇ, ਉਹਨਾਂ ਹੋਰ ਗੱਲਾਂ ਦੇ ਉੱਤੇ ਆਪਣੇ ਸਿੱਖ ਪੰਥ ਵਾਸਤੇ, ਧਰਮ ਵਾਸਤੇ ਇਹੋ ਜਿਹੇ ਉਪਰਾਲੇ ਅੱਗੇ ਵੀ ਹੋਣਗੇ ਤੇ ਮਾਲਕ ਸਾਨੂੰ ਆਪਣਾ ਬਲ ਵੀ ਬਖਸ਼ਣ ਕਿ ਅੱਗੇ ਵਾਸਤੇ ਅਸੀਂ ਐਸੇ ਉਪਰਾਲੇ ਕਰਦੇ ਰਹੀਏ ਜੀ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹੀ ਹੈ ਸਿੱਖ ਧਰਮ ਕਿ ਅੱਜ ਦੀ ਪੀੜ੍ਹੀ ਨੌਜਵਾਨ ਵੱਧ ਤੋਂ ਵੱਧ ਸਿੱਖ ਨੌਜਵਾਨ ਉਹ ਧਰਮ ਨਾਲ ਜੁੜਨ। ਜਿਹੜੇ ਉਹ ਨੌਜਵਾਨ ਭਟਕੇ ਹੋਏ ਨੇ ਉਹ ਆਪਣੇ ਸਿੱਧੇ ਰਾਹ ਦੇ ਵਿੱਚ ਦੁਬਾਰਾ ਪੈਣ ਅਤੇ ਆਪਣੇ ਨੌਜਵਾਨ ਇਹੀ ਆਪਣੇ ਸਿਰ ਦੇ ਉੱਤੇ ਪੱਗ ਰੱਖ ਕੇ, ਇਹ ਇੱਕ ਪੱਗ ਨਹੀਂ, ਜਿਵੇਂ ਗੋਲਡੀ ਬਾਈ ਬਾਈ ਜੀ ਨੇ ਪਹਿਲਾਂ ਦੱਸਿਆ ਸੀ, ਇਹ ਇਕੱਲੀ ਪੱਗ ਨਹੀਂ, ਇਹ ਤਾਜ ਹੈ। ਇਹ ਆਪਣੇ ਤਾਜ ਨੂੰ ਇਹ ਆਪਣੇ ਕਾਇਮ ਕਰਕੇ ਰੱਖਣ, ਇਹੀ ਸਾਡਾ ਮੈਸੇਜ ਸੰਦੇਸ਼ ਹੈ ਜੀ।
ਤੁਹਾਡੇ ਮਨ ਦੇ ਵਿੱਚ ਇਹੋ ਜਿਹਾ ਖਿਆਲ ਕਿਸ ਤਰ੍ਹਾਂ ਆਇਆ ਕਿ ਇਹ ਜਿਹਾ ਪ੍ਰੋਗਰਾਮ ਕਰਾਇਆ ਜਾਵੇ?
ਹੂੰ
ਇਹ ਕਿਸ ਤਰ੍ਹਾਂ ਤੁਹਾਡੇ ਮਨ ਦੇ ਵਿੱਚ ਖਿਆਲ ਆਇਆ?
ਸਰ, ਪਹਿਲੀ ਗੱਲ ਇਹ ਗੱਲ ਖਿਆਲ ਦੀ ਨਹੀਂ, ਇਹ ਗੱਲ ਸੋਚ ਦੀ ਗੱਲ ਹੈ। ਇਹ ਗੱਲ ਖਿਆਲ ਦੀ ਨਹੀਂ, ਸਾਡੀ ਸੋਚ ਸਾਡੀ ਸੋਚ ਸਾਡੇ ਧਰਮ ਨੂੰ ਲੈ ਕੇ ਬਿਲਕੁਲ ਇਹੀ ਹੈ ਕਿ ਇਹੋ ਜਿਹੇ ਉਪਰਾਲੇ ਹੋਣ ਜਿਹਦੇ ਕਰਕੇ ਨੌਜਵਾਨ ਪੀੜ੍ਹੀ, ਸਿੱਖ ਨੌਜਵਾਨ ਪੀੜ੍ਹੀ ਅਤੇ ਹੋਰ ਜਿਹੜੀ ਪੀੜ੍ਹੀ ਹੈਗੀ ਉਹ ਅੱਗੇ ਆਉਣ। ਇੱਕ ਤੌਰ ਤੇ ਖਾਸ ਗੱਲ ਹੋਰ ਹੈ, ਇਕੱਲੇ ਸਿੱਖੇ ਨਹੀਂ, ਅੱਜ ਇਸ ਮੁਕਾਬਲੇ ਦੇ ਵਿੱਚ ਇੱਕ ਮੁਸਲਿਮ ਘਰ ਦਾ ਬੱਚਾ ਬੈਠਾ ਹੈ ਜਿਸ ਨੇ ਅੱਜ ਪੱਗ ਬੰਨ੍ਹੀ ਹੈ ਜੀ। ਸੋ ਕਿਤੇ ਨਾ ਕਿਤੇ ਇਹ ਨੌਜਵਾਨਾਂ ਦੇ ਵਿੱਚ ਉਤਸ਼ਾਹ ਅਤੇ ਜਾਗਰੂਕਤਾ ਦਾ ਸੰਦੇਸ਼ ਹੈ ਜੀ।